ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨੂੰਹ ਦੇ ਵੱਲੋਂ ਆਪਣੀ ਸੱਸ ਤੇ ਪਤੀ ਨੂੰ ਖਾਣੇ ਦੇ ਵਿੱਚ ਜ਼ਹਿਰ ਦੇ ਦਿੱਤਾ ਗਿਆ, ਜਿਸ ਦੇ ਚੱਲਦਿਆਂ ਦੱਸਿਆ ਜਾ ਰਿਹਾ ਹੈ ਕਿ ਪਤੀ ਦੀ ਮੌਤ ਹੋ ਗਈ ਹੈ, ਜਦਕਿ ਸੱਸ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ। ਜਦ ਪੱਤਰਕਾਰਾਂ ਦੇ ਵੱਲੋਂ ਲੜਕੇ ਦੇ ਪਿਤਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਮੁੰਡੇ ਤੇ ਨੂੰਹ ਦੇ ਵਿੱਚ ਜਿਹੜਾ ਆਪਸੀ ਵਿਵਾਦ ਚੱਲ ਰਿਹਾ ਸੀ, ਘਰ ਦੇ ਵਿੱਚ ਜਿਹੜਾ ਕਲੇਸ਼ ਆ ਉਹ ਅਕਸਰ ਹੀ ਰਹਿੰਦਾ ਸੀ। ਉਹਨਾਂ ਇਹ ਵੀ ਦੱਸਿਆ ਕਿ ਉਹਨਾਂ ਦਾ 5 ਸਾਲ ਦਾ ਪੁੱਤਰ ਵੀ ਹੈ ਤੇ ਇਸੇ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਦੇਰ ਹੋ ਚੁੱਕੀ ਹੈ ਜਿੱਥੇ ਉਹਨਾਂ ਦੇ ਘਰ ਅਜਿਹੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ, ਜਿਸ ਦੇ ਚੱਲਦਿਆਂ ਨੂੰਹ ਦੇ ਵੱਲੋਂ ਆਪਣੇ ਘਰ ਵਾਲੇ ਤੇ ਸੱਸ ਨੂੰ ਖਾਣੇ ਦੇ ਵਿੱਚ ਜ਼ਹਿਰ ਦੇ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਮੁੰਡਾ ਉਸ ਦੀ ਮੌਤ ਹੋ ਗਈ ਹੈ ਤੇ 5 ਸਾਲ ਦਾ ਬੱਚਾ ਪਿੱਛੇ ਰਹਿ ਗਿਆ। ਇਸੇ ਮਾਮਲੇ ਦੇ ਵਿੱਚ ਉਹਨਾਂ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ।
ਮੈਂ ਗੁਰਬਚਨ ਸਿੰਘ ਮੇਰਾ ਨਾਂ ਹੈ ਜੀ ਭਾਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਗੋਪਾਲ ਮੰਦਿਰ ਦੇ ਲਾਗੇ ਮੇਰੇ ਮੇਨ ਤੇ ਹੀ ਮੇਰਾ ਘਰ ਵਾ।
ਹਾਂਜੀ, ਕੀ ਮਾਮਲਾ ਕੀ ਹੋਇਆ ਜੀ ਸਰ?
ਮਾਮਲਾ ਇਹ ਹੋਇਆ ਕਿ ਮੇਰੀ ਬੇਟੀ, ਮੈਂ ਮਤਲਬ ਕਿ ਮੇਰਾ ਜਿਹੜਾ ਬੇਟਾ ਸੀ, ਉਹਨੂੰ ਜ਼ਹਿਰ, ਆਰਸੈਨਿਕ ਜ਼ਹਿਰ ਦਿੱਤਾ ਗਿਆ ਵਾ। ਉਹਦੇ ਵਿੱਚ ਉਹ ਨੂੰਹ ਵੱਲੋਂ ਪੰਡਤ ਨੇ ਵੀ ਰਲ ਕੇ ਇਹਨਾਂ ਦਿੱਤਾ ਜ਼ਹਿਰ ਇਹਨਾਂ ਨੇ।
ਕਿਹਦੇ ਵੱਲੋਂ ਦਿੱਤਾ ਗਿਆ ਜੀ? ਨੋ।
ਕਿੰਨੀ ਦੇਰ ਹੋ ਗਈ ਮੈਰਿਜ ਨੂੰ?
ਮੈਰਿਜ ਨੂੰ 5 ਸਾਲ ਹੋ ਗਏ, 5 ਸਾਲ ਦਾ ਮੁੰਡਾ ਵਾ, ਮਤਲਬ ਕਿ 5-6 ਸਾਲ ਦਾ ਮੁੰਡਾ ਵਾ।
ਅੱਛਾ, ਠੀਕ।
ਹਾਂਜੀ।
ਤੇ ਕੀ ਕਾਰਨ ਕੀ ਹੈ?
ਤੇ ਕਾਰਨ ਕੀ ਸੀਗਾ ਜ਼ਹਿਰ ਦੇਣ ਦਾ?
ਕਾਰਨ ਭਾਜੀ ਇਹਨਾਂ ਦੀ ਆਪਸ 'ਚ ਬਣਦੀ ਨਹੀਂ ਹੈਗੀ ਸੀ ਘਰ ਵਿੱਚ, ਠੀਕ ਹੈ ਨਾ।
ਹੂੰ
ਤਾਂ ਮੈਨੂੰ ਪਤਾ ਨਹੀਂ ਸੀ, ਮੈਨੂੰ ਦੱਸਿਆ ਨਹੀਂ ਗਿਆ, ਮੈਨੂੰ ਵਾਈਫ ਨੇ ਮੈਨੂੰ ਦੱਸਿਆ ਨਹੀਂ, ਅਤੇ ਮੈਨੂੰ ਉਹਦੇ ਕਰਕੇ ਫਿਰ ਮੈਨੂੰ ਬਾਅਦ 'ਚ ਜਦੋਂ ਮੈਨੂੰ ਪਤਾ ਲੱਗਾ ਤਾਂ ਇਹ ਮਾਮਲਾ ਇਹ ਵਾ, ਫਿਰ ਮੈਂ ਤੁਹਾਡੀ ਲੈ ਉਹਨਾਂ ਚਿਰ ਤਾਂ ਮੇਰੇ ਮੁੰਡੇ ਦੀ ਡੈਥ ਹੋ ਗਈ।
ਹੂੰ ਹੂੰ
ਇਹਨਾਂ ਨੇ ਡੈਥ ਕਰਤੀ ਮੇਰੇ ਮੁੰਡੇ ਦੀ, ਅਤੇ ਮੇਰੀ ਹੁਣ ਵਾਈਫ ਵੀ ਬੜੀ ਸੀਰੀਅਸ ਵਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਅੱਜ ਕਿੱਥੇ ਆਏ ਜੇ ਤੁਸੀਂ?
ਅੱਜ ਅਭਿਮਾਨਿਊ ਰਾਣਾ ਜੀ ਦੇ ਕਮਿਸ਼ਨਰ ਸਾਹਿਬ ਜੀ ਦੇ ਦਫ਼ਤਰ 'ਚ ਆਏ ਹਾਂ ਅਸੀਂ।
ਕਮਿਸ਼ਨਰ ਸਾਹਿਬ ਦੇ ਤੇ ਕੀ ਆਸ਼ਵਾਸਨ ਕੀ ਦਿੱਤਾ ਗਿਆ? ਮਿਲੇ ਤੁਸੀਂ ਉਹਨਾਂ ਨਾਲ?
ਹਜੇ ਤਾਂ ਮਿਲੇ ਨਹੀਂ, ਸਾਨੂੰ ਮਿਲੇ ਨਹੀਂ ਆ, ਮਿਲੇਗਾ ਅਸੀਂ ਮਿਲ ਕੇ ਜਾਵਾਂਗੇ।
ਅੱਛਾ, ਤੇ ਕੀ ਆਸ ਲੈ ਕੇ ਆਏ ਹੋ ਕਿ ਵਾਕਈ?
ਅਸੀਂ ਸਾਨੂੰ ਇਨਸਾਫ ਇੱਥੇ ਮਿਲਿਆ ਦਿੱਤਾ ਜਾਵੇ, ਕਤਲ ਦਾ ਪਰਚਾ ਤੁਹਾਨੂੰ ਦਰਜ ਕੀਤਾ ਜਾਵੇ, ਤੁਹਾਡੀ ਬਹੁਤ ਮਿਹਰਬਾਨੀ ਹੋਏਗੀ।
ਹੂੰ ਠੀਕ ਠੀਕ।
ਤੇ ਮੇਰੇ ਉਹ ਭੋਲ ਚ ਮਾਰੇ ਕਿ ਵੀ ਮੇਰੀ ਨੂੰਹ ਚੰਗੀ ਆ, ਨੂੰਹ ਨੇ ਐਸਾ ਕੁਝ ਦਿੱਤਾ, ਇੱਥੇ ਭਰੋਸਾ ਸੀ। ਤੇ ਪਰ ਇਹਨਾਂ ਦੇ ਦਿਲ ਚ ਪਹਿਲਾਂ ਇਹਨਾਂ ਆਖਿਆ ਵੀ ਨਹੀਂ ਘਰੇ ਬਾਹਰੋਂ ਕੁਛ ਕੀ ਹੋਇਆ ਕੀ ਨਹੀਂ, ਪ੍ਰਵਾਸੇ ਤੇ ਗਏ ਆ। ਜਦੋਂ ਉੱਥੋਂ ਡਾਕਟਰਾਂ ਨੇ ਦੱਸਿਆ ਵੀ ਇਹ ਜ਼ਹਿਰ ਦਿੱਤਾ ਗਿਆ, ਫਿਰ ਕੋਈ ਘਰ ਦੇ ਆਇਆ ਹੀ ਨਹੀਂ ਗਾ। ਇੱਕ ਬਾਹਮਣ ਆਇਆ ਹੁੰਦਾ ਸੀ ਤੇ ਇੱਕ ਵਹੁਟੀ ਘਰ ਸੀ, ਹੋਰ ਕੋਈ ਘਰ ਨਹੀਂ ਸੀ ਹੈਗਾ। ਤੇ ਕੁੜੀ ਮੇਰੀ ਬਹੁਤ ਹੀ ਸੀਰੀਅਸ ਹੈ, ਡਾਕਟਰਾਂ ਨੇ ਇੱਕ ਹਿਸਾਬ ਦਾ ਜਵਾਬ ਦੇ ਚੁੱਕਾ ਹੈ।
ਤਾਂ ਇਨਸਾਫ ਚਾਹੀਦਾ ਸਾਨੂੰ।
ਇਨਸਾਫ ਚਾਹੀਦਾ ਸਾਡੇ ਪੁੱਤਾਂ ਧੀਆਂ ਦਾ।
ਬਹੁਤ ਸਾਡੀ ਧੀ ਦੇ ਨਾ ਲੱਤ ਤੁਰਦੇ ਨਾ ਬਾਹਾਂ ਤੁਰਦੀਆਂ, ਬਹੁਤ ਸਾਡੀ ਧੀ ਸੀਰੀ।
ਦੋਤਾ ਮੇਰਾ ਮਰ ਗਿਆ।
ਨਾਮ ਤੁਹਾਡਾ?
ਮੇਰਾ ਨਾਮ ਨੀਲਮ ਗੰਡੋ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਿੱਥੋਂ ਦੇ?
ਇਹ ਸਾਡੀ ਨਨਾਣ ਤੇ ਨਨਾਣ ਦੇ ਬੇਟੇ ਬਾਰੇ ਆ ਜੋ ਸਾਰੀ ਕਾਰਵਾਈ ਤੁਹਾਨੂੰ ਸਾਰੇ ਦੱਸ ਰਹੇ, ਇਹ ਉਹਨਾਂ ਬਾਰੇ ਸਾਰੇ ਆਪਾਂ ਦੱਸ ਰਹੇ ਕਿ ਇਹ ਦੀਦੀ ਨੂੰ ਜਦੋਂ ਥੋੜ੍ਹੀ ਹੋਸ਼ ਆਈ, ਪਹਿਲਾਂ ਤਾਂ ਜਦੋਂ ਬਿਮਾਰ ਹੋ ਗਏ, ਜਦੋਂ ਸਾਨੂੰ ਨਹੀਂ ਪਤਾ ਸੀ ਕਿ ਇਹਨਾਂ ਨੂੰ ਆਰਸੈਨਿਕ ਹੈ ਜਾਂ ਨਹੀਂ, ਸਾਨੂੰ ਪਤਾ ਨਹੀਂ ਸੀ ਇਹਨਾਂ ਦਾ ਇਹ ਚੀਜ਼ ਦਾ।
ਸਾਹਮਣੇ ਦੇਖ, ਸਾਹਮਣੇ ਦੇਖ।
ਜਦੋਂ ਡਾਕਟਰ ਨੇ ਰਿਪੋਰਟ ਕੀਤੀ, ਡਾਕਟਰ ਨੇ ਰਿਪੋਰਟ ਜਦੋਂ ਆਰਸੈਨਿਕ ਆ ਗਿਆ, ਫਿਰ ਸਾਰੇ ਪਾਸੇ ਹਲਚਲ ਮਚੀ ਇਸ ਚੀਜ਼ ਤੋਂ। ਫਿਰ ਅਸੀਂ ਦੀਦੀ ਦਾ ਵੀ ਕਰਾਇਆ, ਜਦੋਂ ਬੇਟੇ ਦਾ ਆਇਆ ਉਸ ਤੋਂ ਬਾਅਦ ਦੀਦੀ ਦਾ ਵੀ ਕਰਾਇਆ ਆਰਸੈਨਿਕ, ਫਿਰ ਪਤਾ ਲੱਗਾ ਕਿ ਕਲੀਅਰ ਕੱਟ ਇਹ ਆਰਸੈਨਿਕ ਕੇਸ ਹੈਗਾ, ਹਾਈ ਪੁਆਇਜ਼ਨ ਆਇਆ ਉਹ 'ਚ 550 ਤੋਂ ਪਲੱਸ ਆਰਸੈਨਿਕ ਬੇਟੇ 'ਚ ਆਇਆ ਅਤੇ ਦੀਦੀ 'ਚ ਵੀ ਯੂਰਨ 'ਚ ਚੈੱਕ ਕੀਤਾ, ਉਹ ਵੀ 600 ਤੋਂ ਪਲੱਸ ਦੀਦੀ ਦੇ ਵੀ ਯੂਰਨ ਦੇ ਵਿੱਚ ਇਹ ਚੀਜ਼ ਆਇਆ। ਫਿਰ ਉਹਨਾਂ ਨੇ ਦੀਦੀ ਨੇ ਆਪਣੇ ਮਦਰ ਨਾਲ ਗੱਲ ਕੀਤੀ, ਆਪਣੇ ਪਰਿਵਾਰ ਮੈਂਬਰਾਂ ਨਾਲ ਗੱਲ ਕੀਤੀ ਹੈ ਕਿ 9 ਮਹੀਨੇ ਤੋਂ ਮੇਰੀ ਨੂੰਹ ਦਾ ਅਤੇ ਮੇਰੇ ਬੇਟੇ ਦੀ ਅਣਬਣ ਆਪਸ 'ਚ ਰਹਿ ਰਹੀ ਆ। ਮੇਰੇ ਘਰੋਂ ਕਹਿੰਦੇ ਕਿ ਕੋਈ ਜੁੱਲੀ ਵੀ ਗਵਾਚ ਗਈ ਆ, ਉਹਨੇ ਪਾਸਪੋਰਟ ਵੀ ਕਹਿੰਦੇ ਆਪਣਾ ਘਰੋਂ ਕਿ ਗੈਪ ਹੋ ਗਿਆ। ਕਹਿੰਦੇ ਅਸੀਂ ਇਹ ਚੀਜ਼ਾਂ ਮਤਲਬ ਇਗਨੋਰ ਜਿਹੀਆਂ ਕਰਦੇ ਰਹੇ, ਪਰ ਜਦੋਂ ਹੁਣ ਆਹ ਚੀਜ਼ਾਂ ਕਹਿੰਦੇ ਸਾਡੇ ਸਾਹਮਣੇ ਆ ਰਹੀਆਂ ਅਤੇ ਸਾਨੂੰ ਇਹ ਲੱਗਿਆ ਕਿ ਇਹ ਸਾਜ਼ਿਸ਼ ਦੇ ਤਹਿਤ ਇਹ ਸਾਰਾ ਕੁਝ ਹੋਇਆ ਕਿ ਬੇਟਾ ਵੀ ਕਹਿੰਦੇ ਘਰੋਂ ਚਲਾ ਗਿਆ ਅਤੇ ਮੈਂ ਵੀ ਅਪਾਹਜ ਹੋ ਗਈ, ਪਤਾ ਨਹੀਂ ਉਹ ਬਚਦੇ ਆ ਕਿ ਨਹੀਂ ਬਚਦੇ। DMC ਵਾਲਿਆਂ ਨੇ ਕਹਿ ਤਾ ਕਿ ਸੀਰੀਅਸ ਹੈਗੇ ਉਹ, ਉਹਨਾਂ ਦੇ ਸਾਰੇ ਬੈੱਡ ਸੋਲ ਹੋਈ ਪਈ ਆ, ਮਤਲਬ ਜਿੰਨਾ ਜ਼ਹਿਰ ਉਹਨਾਂ ਦੇ ਪੂਰੀ ਬੋਡੀ ਵਿੱਚ ਉਹਨਾਂ ਦੇ ਫੈਲ ਗਿਆ।
ਇਸ ਸੰਬੰਧ ਦੇ ਵਿੱਚ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਕੰਪਲੇਨ ਕੀਤੀ ਆ, ਬਕਾਇਦਾ ਉਹਨਾਂ ਦੇ FIR ਦਰਜ ਹੋਈ ਹੈ, 0165 ਦਾ ਉਹਨਾਂ ਦੇ FIR ਦਾ ਨੰਬਰ ਹੈ।
ਕੀ ਕਾਰਵਾਈ ਕੀਤੀ ਗਈ ਉਹਨਾਂ ਤੇ? ਅਰੈਸਟ ਹੋਏ ਨੇ?
ਅਰੈਸਟ ਨਹੀਂ, ਸਾਰੇ ਭੱਜੇ ਹੋਏ ਜੇ ਸਾਰੇ ਘਰੋਂ। 5 ਜਣਿਆਂ 'ਤੇ ਮਾਮਲਾ ਦਰਜ ਹੋਇਆ ਜੇ। ਪੰਡਿਤ ਵਰੁਣ ਮਹਿਤਾ, ਵਰੁਣ ਮਹਿਤਾ ਦੀ ਜਿਹੜੀ ਆ ਮਿਸਿਜ ਹੈਗੇ ਆ ਅੰਸ਼ੂ ਮਹਿਤਾ, ਅਤੇ ਉਹਨਾਂ ਦੇ ਜਿਹੜੇ ਬ੍ਰਦਰ ਆ ਨਵਦੀਪ ਕੌਰ ਦੇ 2 ਬ੍ਰਦਰ ਹੈਗੇ ਆ, ਸਿੰਮੂ ਅਤੇ ਮੰਨੂ ਅਤੇ ਨਵਦੀਪ ਕੌਰ ਜਿਹੜੀ ਉਹਨਾਂ ਦੀ ਨੂੰਹ।
ਅੱਜ ਤੁਸੀਂ ਕਿੱਥੇ ਪਹੁੰਚੇ?
ਅਤੇ ਅੱਜ ਅਸੀਂ ਆਏ ਜੀ ਅਭਿਮਨਿਊ ਰਾਣਾ ਜੀ ਦੇ ਨਾ ਕਮਿਸ਼ਨਰ ਦੇ ਆਫਿਸ ਇੱਥੇ ਆਏ ਹਾਂ, ਅਤੇ ਸਰ ਅਜੇ ਗਏ ਆਪਣੇ ਕਿਤੇ ਰੇਡ 'ਤੇ ਗਏ ਹੋਏ ਆ, ਇਸ ਕਰਕੇ ਉਹਨਾਂ ਦਾ ਵੇਟ ਕਰਦੇ ਪਏ ਅਸੀਂ। ਕਮਿਸ਼ਨਰ ਦੇ ਅਸੀਂ ਆਏ ਹਾਂ ਅਭਿਮਨਿਊ ਰਾਣਾ ਜੀ ਦੇ ਕੋਲ।
ਕੀ ਆਸ ਕਰਦੇ ਹੋ ਕਿ ਕਿਸ ਤਰ੍ਹਾਂ ਇਨਸਾਫ ਮਿਲੇਗਾ ਤੁਹਾਨੂੰ?
ਅਸੀਂ ਇਨਸਾਫ ਚਾਹੁੰਦੇ ਹਾਂ ਕਿ ਜਿਹੜੀ 304 ਇਹਨਾਂ ਨੇ ਜਿਹੜੀ ਧਾਰਾ ਲਾਈ ਹੈ ਜਾਂ 120 ਬੀ ਲਾਈ ਹੈ, ਇਹ ਤੇ ਕਤਲ ਦੀ ਧਾਰਾ ਵੀ ਬਣਦੀ ਹੈ। ਜਦੋਂ ਇੱਕ ਮੁੰਡੇ ਦੀ ਡੈਥ ਹੋ ਗਈ ਆ, ਮਾਂ ਵੀ ਅੱਗੇ ਸੀਰੀਅਸ ਹੈਗੀ, ਹੋ ਸਕਦਾ ਕਿ ਉਹ ਇੱਕ ਦਿਨ ਕੱਢੇ ਚਾਹੇ ਨਾ ਕੱਢੇ, ਅਪਾਹਜ ਵੀ ਹੋ ਗਏ। ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਕਤਲ ਦੀ ਧਾਰਾ 'ਤੇ 302 ਲਾਈ ਜਾਵੇ, ਇਹਨਾਂ 'ਤੇ 307 ਇਰਾਦਾ ਕਤਲ ਉਹ ਵੀ ਸਾਡਾ ਲਾਇਆ ਜਾਵੇ। ਇਹ ਤੇ ਡਬਲ ਇਹਨਾਂ ਦੀ ਹੋਰ ਧਾਰਾ ਬਣਦੀ ਹੈ, ਮਤਲਬ ਕਿ ਵਾਧਾ ਜੁਰਮ ਕੀਤਾ ਜਾਵੇ ਇਹਦੇ ਉੱਤੇ। ਅਸੀਂ ਇਹ ਚਾਹੁੰਦੇ ਹਾਂ ਕਿ ਵਾਧਾ ਜੁਰਮ ਕੀਤਾ ਜਾਵੇ। ਸਾਨੂੰ ਪੂਰੀ ਉਮੀਦ ਆ ਕਿ ਰਾਣਾ ਜੀ ਸਾਨੂੰ ਇਨਸਾਫ ਦਿਵਾਉਣਗੇ ਅਤੇ ਅੱਗੇ ਕਾਰਵਾਈ ਜਿਹੜੀ ਹੈ ਜਲਦ ਫਾਸਟ ਤੋਂ ਫਾਸਟ ਕਾਰਵਾਈ ਕੀਤੀ ਜਾਏਗੀ।
ਠੀਕ ਹੈ। ਤੁਹਾਡਾ ਜੀ
ਮੇਰਾ ਨਾਮ ਲਖਵਿੰਦਰ ਕੌਰ ਹੈਗੀ ਹੈ।
ਤੇ ਕੀ ਮਾਮਲਾ ਜੀ? ਇਹ ਜਿਹੜੀ ਕੰਡੀਸ਼ਨ ਤੁਹਾਡੀ ਹੋਈ ਹੈ, ਕਿਹਦੇ ਵੱਲੋਂ ਕੀਤੀ ਗਈ ਹੈ ਜੀ ਇਹ?
ਹਾਂ, ਇਹ ਨਵਦੀਪ ਵੱਲੋਂ ਕੀਤੀ ਗਈ, ਮੇਰੀ ਨੂੰਹ ਵੱਲੋਂ। ਇਹ ਬਹੁਤ ਲੜਾਈ ਝਗੜਾ ਕਰਦੀ ਹੈ ਆਪਸ ਵਿੱਚ।
ਹੂੰ
ਮੈਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਆਪਸ ਵਿੱਚ ਇਹਨਾਂ ਦਾ ਛੋਟੇ ਮੋਟੇ ਝਗੜਾ ਲੜਾਈ ਹੁੰਦੀ ਰਹਿੰਦੀ ਹੈ।
ਹੂੰ
ਅਤੇ ਇਹਨੇ ਜਨਾਨੀ ਨੇ ਇੰਨਾ ਨਹੀਂ ਪਤਾ ਕਿ ਸਾਨੂੰ ਮਾਂ ਪੁੱਤਾਂ ਨੂੰ ਜ਼ਹਿਰ ਦੇ ਦੇਣਾ, ਮੇਰਾ ਜਵਾਨ ਪੁੱਤ ਖਾ ਜਾਣਾ ਇਹਨੇ।
ਹੂੰ ਹੂੰ
ਅਤੇ ਇਹਨੇ ਜੋ ਇੱਕ ਨਾਲ ਦਾ ਜ਼ਹਿਰ ਦੇ ਦਿੱਤਾ ਮੇਰੇ ਮੁੰਡੇ ਨੂੰ ਅਤੇ ਮੇਰਾ ਵੀ ਇਹ ਕੰਡੀਸ਼ਨ 'ਤੇ ਮੈਂ ਪਹੁੰਚੀ।
ਹੂੰ ਜ਼ਹਿਰ ਕਾਹਦੇ 'ਚ ਮਿਲਾ ਕੇ ਦਿੰਦੀ ਰਹੀ ਹੈ?
ਇਹਨੇ ਨਿੰਬੂ ਪਾਣੀ 'ਚ ਦਿੱਤਾ।
ਅੱਛਾ।
ਨਿੰਬੂ ਪਾਣੀ 'ਚ ਜ਼ਹਿਰ ਦੇ ਦਿੱਤਾ।
ਹੂੰ।
ਮੈਂ ਵੀ ਥੋੜ੍ਹਾ ਜਿਹਾ ਦਿੱਤਾ ਮੈਨੂੰ, ਮੈਂ ਵੀ ਪੀਤਾ।
ਹੂੰ।
ਉਹ ਅਸੀਂ ਦੋਵੇਂ ਇੱਕ ਦੀ ਐਸੀ ਹਾਲਤ 'ਚ ਪਹੁੰਚ ਗਏ।
ਹੂੰ।
ਮੁੰਡਾ ਮੇਰਾ ਮਰ ਗਿਆ, ਮੈਨੂੰ ਡਾਕਟਰਾਂ ਨੇ ਜਵਾਬ ਦਿੱਤਾ।
ਹੂੰ।
ਮੈਨੂੰ ਇਨਸਾਫ ਚਾਹੀਦਾ ਜੇ, ਮੈਨੂੰ ਇਨਸਾਫ ਚਾਹੀਦਾ ਜੇ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਤੁਹਾਡੇ ਅੱਗੇ ਕਿ ਮੇਰੇ ਇਹ ਜਨਾਨੀ ਨੇ ਮੇਰੇ ਪੁੱਤ ਨੂੰ ਖਾ ਗਈ ਅਤੇ ਮੈਨੂੰ ਮਰਨੇ ਪਾ ਤਾ। ਮੇਰੇ ਲੱਤਾਂ ਪੈਰ ਮੇਰੇ ਹਿਲਦੀਆਂ ਨਹੀਂ ਪਈਆਂ। ਮੇਰੇ ਵੇਖੋ ਕੀ ਹਾਲਤ ਕਰ ਦਿੱਤੀ ਹੈ ਜਨਾਨੀ ਨੇ। ਮੈਂ ਦੋਵੇਂ ਹੱਥ ਜੋੜ ਕੇ ਤੁਹਾਡੇ ਕੋਲ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ।
ਠੀਕ ਠੀਕ।
ਇਹ ਪਰ ਮੈਨੂੰ ਨਹੀਂ ਪਤਾ ਮੇਰਾ ਪੁੱਤ ਖਾ ਜਾਣਾ। ਇਹ ਪੰਡਤ ਨਾਲ ਰਲ ਕੇ ਉਹਨੇ ਮੇਰੇ ਪਤਾ ਨਹੀਂ ਕੀ ਕੀ ਚਾਟਾਂ ਕਰਦੀ ਰਹੀ ਆ।
ਹੁਣ ਭੱਜੇ ਸਾਰੇ?
ਹੁਣ ਸਾਰੇ ਭੱਜੇ ਆ।
ਠੀਕ ਹੈ। ਤੇ ਪੁਲਿਸ ਪ੍ਰਸ਼ਾਸਨ ਕੋਲ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਪਤਾ ਨਹੀਂ ਕੀ ਕੀ ਮੈਂ ਇਹ ਮੰਗ ਚਾਹੁੰਦੀ ਹਾਂ, ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ। ਜਿਸ ਤਰ੍ਹਾਂ ਮੇਰਾ ਪੁੱਤ ਰੜਕ ਰੜਕ ਕੇ ਮਰਿਆ ਨਾ, ਜਿਸ ਤਰ੍ਹਾਂ ਉਹ ਕਿ ਤੜਫ ਤੜਫ ਕੇ ਮਰਿਆ ਨਾ, ਮੈਂ ਆਪਣੀ ਅੱਖਾਂ ਦੇ ਸਾਹਮਣੇ ਉਹ ਤਰ੍ਹਾਂ ਵੇਖਣਾ ਚਾਹੁੰਦੀ ਹਾਂ।
ਠੀਕ।
ਹੱਥ ਜੋੜ ਕੇ ਮੈਂ ਬੇਨਤੀ ਚਾਹੁੰਦੀ ਹਾਂ, ਵੇਖੋ ਮੈਨੂੰ ਵੀ ਡਾਕਟਰਾਂ ਨੇ ਜਵਾਬ ਦਿੱਤਾ ਜੀ।
ਠੀਕ।
ਮੇਰਾ ਪੁੱਤ ਤੇ ਜਵਾਨ ਵੀਰੇ ਵਰਗਾ ਰਿਹਾ ਨਹੀਂ ਆ। ਮੈਨੂੰ ਹੁਣ ਇਨਸਾਫ ਚਾਹੀਦਾ ਜੇ, ਮੈਨੂੰ ਹੁਣ ਇਨਸਾਫ ਚਾਹੀਦਾ।
ਮੇਰਾ ਨਾਮ ਸਰ ਮੰਗਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਸੰਧੂ ਕਲੋਨੀ ਦੇ ਸਰ।
ਕੀ ਮਾਮਲਾ ਹੈ ਜੇ, ਕਿੱਥੇ ਪਹੁੰਚੇ ਜੇ ਅੱਜ, ਕੀ ਸਾਰਾ ਦੱਸਿਓ ਜਰਾ।
ਸਰ ਇੱਦਾਂ ਵੀ ਮੇਰੀ ਸਿਸਟਰ ਨੂੰ ਅਤੇ ਮੇਰੇ ਭਣੇਵੇਂ ਨੂੰ ਇਹਨਾਂ ਨੂੰ RCC ਜ਼ਹਿਰ ਦਿੱਤਾ ਗਿਆ, ਆਰਸੈਨਿਕ, ਅਤੇ
ਕਿਹਦੇ ਵੱਲੋਂ ਜ਼ਹਿਰ ਦਿੱਤਾ ਗਿਆ?
ਵੀ ਨੂੰਹ ਵੱਲੋਂ।
ਕੀ ਨਾਮ ਹੈ ਉਹਦਾ?
ਵੀ ਉਹ ਉਹਦਾ ਹੈਗਾ ਨਿਧੀ, ਨਿਧੀ ਜ਼ਿਆਦਾ ਕਹਿੰਦੇ ਆ,
ਕਿੱਥੋਂ ਦੀ?
ਨਿਧੀ। ਕਿੱਥੋਂ ਦੇ ਰਹਿਣ ਵਾਲੇ ਆ?
ਨਵਜੋਤ, ਨਵਜੀਤ ਕੌਰ,
ਠੀਕ।
ਕਿੱਥੋਂ ਦੀ ਰਹਿਣ ਵਾਲੇ ਆ?
ਅਤੇ ਸੁਲਤਾਨਵਿੰਡ ਰੋਡ 'ਤੇ ਕਿਰਾਏ 'ਤੇ ਰਹਿੰਦੇ ਉਹ।
ਹੂੰ।
ਅਤੇ ਜਿੱਦਾਂ ਉਹਨਾਂ ਨੂੰ ਕੰਨਾਂ ਦਾ ਕਹਿਣ ਦਾ ਮਤਲਬ ਸਾਰਾ ਪਰਿਵਾਰ ਹੀ ਇੱਥੇ ਮਹੀਨਾ 6 ਹੀ ਹੋ ਚੱਲੇ ਆ, ਕਦੀ ਸੱਸ ਸਹੁਰਾ ਸਾਰਾ। ਹੁਣ ਜਿੱਦਾਂ ਕਿਰਾਏ 'ਤੇ ਜਾਣ ਕੇ ਇੱਧਰ ਮਕਾਨ ਲੱਭਣ ਦੇ ਸੀ ਵੀ ਅਸੀਂ ਕਿਰਾਏ 'ਤੇ ਮਕਾਨ ਲੱਭੀਏ ਅਤੇ ਇੱਥੇ ਕੁੜੀ ਦੇ ਘਰ ਹੀ ਸਾਰੇ ਡੇਰੇ ਲਾ ਛੱਡੀਏ। ਵੀ ਜਦੋਂ ਮਰਜ਼ੀ ਜਾਂਦੇ ਹਾਂ ਅਸੀਂ ਅਤੇ ਸਾਰਾ ਟੱਬਰ ਹੀ ਇੱਧਰ ਬੈਠਾ ਹੁੰਦਾ ਸੀ। ਅਤੇ ਜਦੋਂ ਬਿਮਾਰ ਹੋਇਆ ਜੇ ਉਹਨੇ, ਜਦੋਂ ਅਸੀਂ ਗਏ ਘਰ ਜਾ ਕੇ ਵੇਖਿਆ ਵੀ ਅਸੀਂ ਵੇਖਿਆ ਵੀ ਮੁੰਡੇ ਦੀ ਹਾਲਤ ਬਹੁਤ ਮਾੜੀ ਆ, ਅਤੇ ਅਸੀਂ ਰੌਲਾ ਪਾਉਂਦੇ ਵੀ ਕਿ ਇਹਨੂੰ ਹਸਪਤਾਲ ਲੈ ਕੇ ਚੱਲੋ। ਅਤੇ ਇੱਦਾਂ ਇੱਦਾਂ ਕੋਈ ਪੰਡਤ ਆ ਅਤੇ ਪੰਡਤ ਦੀ ਘਰ ਵਾਲੀ ਆ ਅਤੇ ਨਾਲ ਉਹਦੇ ਦੋਨੋਂ ਭਰਾ ਰਲੇ ਆ। ਉਹ ਕਿਨਾਲੇ ਦਾ ਜੀ ਹਸਪਤਾਲ ਜਦੋਂ ਦਾਖਲ ਕਰਾਈਦਾ ਸੀ ਅਤੇ ਉਸੇ ਵੇਲੇ ਛੁੱਟੀ ਕਰਾ ਦਿੰਦੇ ਸੀ। ਇਹਨਾਂ ਨੂੰ ਜ਼ੋਰ ਪਾ ਕੇ, ਆ ਜੀਜਾ ਜੀ ਮੇਰੇ ਬੈਠੇ ਆ, ਇਹਨਾਂ ਨੂੰ ਕਹਿੰਦੇ ਸੀ ਵੀ ਤੁਸੀਂ ਘਰ ਲਿਓ, ਨਹੀਂ ਤਾਂ ਉੱਥੇ ਹਸਪਤਾਲ ਹੀ ਇਲਾਜ ਹੋਣਾ, ਮੈਂ ਤੁਹਾਡਾ ਇਲਾਜ ਕਰ ਦੂੰ, ਤੁਹਾਡੇ ਮਰੀਜ਼ ਬਿਲਕੁਲ ਸਹੀ ਕਰ ਦਾਂਗਾ।
ਕੀ ਨਾਮ ਪੰਡਤ ਦਾ?
ਪੰਡਤ ਦਾ ਕੀ ਨਾਂ?
ਵਰਨ।
ਵਰਨ ਮਹਿਤਾ।
ਕਿੱਥੇ ਦਾ ਹੈਗਾ ਉਹ?
ਉਹ ਗ੍ਰੀਨ ਫੀਲਡ ਵਾਲੀ ਸਾਈਡ 'ਤੇ ਰਹਿੰਦਾ ਏ, 27 ਫੁੱਟੀ ਸੜਕ ਵੱਲ, ਅਤੇ ਦੁਕਾਨ ਉਹਦੀ ਪਾਪਾ ਸਕੂਲ ਲਾਗੇ, ਇਹਨਾਂ ਦੇ ਲਾਗੇ ਹੀ ਹੈਗੀ ਆ।
ਜਿਹਨੂੰ ਜ਼ਹਿਰ ਦਿੱਤਾ ਗਿਆ ਉਹ ਤੁਹਾਡੇ ਕੀ ਲੱਗਦੇ ਨੇ?
ਮੇਰੇ ਭਣੇਵਾਂ ਆ ਅਤੇ ਭੈਣ ਮੇਰੀ ਨਾਲ।
ਠੀਕ ਹੈ। ਕਿਸ ਤਰ੍ਹਾਂ ਪਤਾ ਲੱਗਾ ਜੀ ਤਾਂ ਉਹਨਾਂ ਨੂੰ ਜ਼ਹਿਰ ਦਿੱਤਾ ਗਿਆ ਤੁਹਾਨੂੰ?
ਉਹ ਅਸੀਂ ਵੱਖ ਵੱਖ ਹੋਸਪਿਟਲਾਂ 'ਚ ਜਦੋਂ ਗਏ ਹਾਂ, ਫਿਰ ਸਾਨੂੰ ਸਕੋਟ ਹੋਸਪਿਟਲ 'ਚ ਆਪਾਂ ਜਦੋਂ ਗਏ ਹਾਂ ਫਿਰ ਉਹਨਾਂ ਨੇ ਸਾਰੇ ਇੱਦਾਂ ਟੈਸਟ ਕਰਾਏ ਆ, ਮੇਰੇ ਕੋਲ ਟੈਸਟ ਪਏ ਆ ਤੇ ਉਹਦੇ ਵਿੱਚ ਜਿੱਦਾਂ ਜ਼ਹਿਰ ਆਇਆ ਹੈ ਜੀ,
ਅੱਛਾ,
ਆਰਸੈਨਿਕ ਜ਼ਹਿਰ।
ਆਰਸੈਨਿਕ।
ਉਸ ਤੋਂ ਬਾਅਦ ਕੀ ਕਾਰਵਾਈ ਕਰਾਈ ਗਈ ਤੁਹਾਡੇ ਵੱਲੋਂ?
ਮੁੜ ਕੇ ਬਾਅਦ ਦੇ ਵਿੱਚ PGI ਜਾ ਕੇ ਮੁੰਡੇ ਦੀ ਡੈਥ ਹੋ ਗਈ ਭਣੇਵੇਂ ਦੀ, ਤੇ ਭੈਣ ਨੂੰ ਮੁੜ ਕੇ ਉਹਦਾ ਪੋਸਟਮਾਸਟਰ ਵੀ ਆਪਾਂ ਕਰਾਇਆ ਏ।
ਅੱਛਾ,
ਤੇ ਮੁੜ ਕੇ ਬਾਅਦ 'ਚ ਵਿੱਚ ਭੈਣ ਨੂੰ ਵੇਖਿਆ ਵੀ ਉੱਥੇ ਜਦੋਂ ਕੇਅਰ ਨਹੀਂ ਹੁੰਦੀ ਪਈ, ਲੋਕੀ ਸਟ੍ਰੈਚਰ 'ਤੇ ਪਾ ਕੇ ਕੋਈ ਐਂ ਨੂੰ ਲਈ ਫਿਰਦਾ, ਕੋਈ ਐਂ ਨੂੰ ਲਈ ਫਿਰਦਾ। ਅਸੀਂ ਮੁੜ ਕੇ ਸਾਰੇ ਜਾਣੇ ਘਰ ਦੇ ਪਰਿਵਾਰ ਦੇ ਮੈਂਬਰਾਂ ਨੇ ਸਲਾਹ ਕਰਕੇ ਤੇ ਲੁਧਿਆਣੇ ਅਸੀਂ DMC 'ਚ ਲੈ ਆਂਦਾ ਉਹਨਾਂ ਨੂੰ। ਹੁਣ ਉੱਥੇ DMC 'ਚ ਉੱਥੇ ਸਾਰੇ ਰਿਪੋਰਟਾਂ ਆਈਆਂ, ਉੱਥੇ ਵੀ ਜ਼ਹਿਰ ਆਇਆ ਵੀ ਆਰਸੈਨਿਕ ਜ਼ਹਿਰ ਹੈਗਾ, ਸੇਮ ਜ਼ਹਿਰ ਦੋਨਾਂ ਨੂੰ, ਮਾਂ ਪੁੱਤਾਂ ਨੂੰ ਸੇਮ ਜ਼ਹਿਰ ਆਉਂਦੇ ਆ।
ਆਰਸੈਨਿਕ ਜ਼ਹਿਰ ਆ ਗਿਆ। ਸੇਮ ਜ਼ਹਿਰ ਆ ਗਿਆ। ਸੇਮ ਜ਼ਹਿਰ ਆ ਗਿਆ।
ਉਹਨਾਂ ਦੀ ਕੀ ਕੰਡੀਸ਼ਨ ਹੈ?
ਤੇ ਹੁਣ ਕੰਡੀਸ਼ਨ ਕੀ ਹੈ?
ਉਹਨਾਂ ਦੀ ਕੰਡੀਸ਼ਨ ਸਾਰਾ ਡੈੱਡ ਹੋਇਆ ਪਿਆ ਸਰੀਰ ਉਹਨਾਂ ਦਾ, ਤੇ ਹੱਥ ਇੱਦਾਂ ਲਮਕੇ ਪਏ ਜੇ, ਪੈਰ ਲਮਕੇ ਪਏ ਜੇ।
ਕਦੋਂ ਪਤਾ ਨਹੀਂ,
ਉਹ ਤੇ ਉਹਨਾਂ ਦੀ ਵੱਧ ਤੋਂ ਵੱਧ ਜਿੱਦਾਂ ਡਾਕਟਰਾਂ ਨੇ ਇਸ ਵੇਲੇ ਜਵਾਬ ਦੇ ਦਿੱਤਾ ਹੋਇਆ ਵੀ ਡਾਕਟਰਾਂ ਨੇ ਕਿਹਾ ਵੀ ਤੁਸੀਂ ਉਹਨਾਂ ਨੂੰ ਘਰ ਜਾ ਕੇ ਹੁਣ ਮਹੀਨਾ 2 ਮਹੀਨੇ ਕੱਢ ਜਾਣ, 6 ਮਹੀਨੇ ਕੱਢ ਜਾਣ, ਉਹਦੀ ਸੇਵਾ ਕਰ ਲਓ।
ਕਦੋਂ ਪਤਾ ਡੈਥ ਕਦੋਂ ਡੈਥ ਹੋ ਸਕਦੀ ਹੈ?
ਕੀ ਵਜ੍ਹਾ,
ਤੁਸੀਂ ਪ੍ਰਸ਼ਾਸਨ ਕੋਲ ਗਏ ਇਸ ਬਾਬਤ?
ਹਾਂਜੀ, ਸਾਰਿਆਂ ਕੋਲ ਗਏ ਬਾਰ-ਬਾਰ, ਕੋਈ ਅਜੇ ਸਿੱਧਾ ਕਾਰਵਾਈ ਨਹੀਂ ਹੋਈ ਸਾਡੀ।
ਕੀ ਕਾਰਵਾਈ ਉੱਥੇ ਕੀਤੀ ਗਈ?
ਕਾਰਨ ਕੀ ਹੈ?
302 ਸਾਡੇ ਪਰਚੇ ਦਾ ਬਣਨਾ ਚਾਹੀਦਾ ਜਿਹੜਾ ਕਤਲ ਹੋ ਗਿਆ ਏ, ਤੇ ਇਹਨਾਂ ਨੇ ਕਹਿ ਤਾ ਵੀ 304 ਲਾਈ ਆ ਜੀ ਅਜੇ, ਤੇ 302 ਦਾ ਜਿਹੜਾ ਮਰਗ ਹੋਈ ਆ ਮੁੰਡੇ ਦਾ, ਸਾਡਾ ਪੂਰਾ ਹੋ ਗਿਆ ਭਣੇਵਾਂ, ਉਹਦਾ ਕੋਈ ਪਰਚਾ ਨਹੀਂ ਅਜੇ 302 ਦਾ ਬਣਾਇਆ।
ਕਾਰਨ ਕੀ ਹੈ ਜ਼ਹਿਰ ਦੇਣ ਦਾ? ਕੀ ਐਸੀ ਕੀ ਗੱਲ ਹੋ ਗਈ ਜਿੱਥੇ ਮਾਂ ਪੁੱਤ ਨੂੰ ਜਿਹੜਾ ਜ਼ਹਿਰ ਦਿੱਤਾ ਗਿਆ? ਕਾਰਨ ਕੀ ਹੈ?
ਕਾਰਨ ਨਾ ਇਹੋ ਹੀ ਆ ਵੀ ਇਹਨਾਂ ਨੇ ਪ੍ਰਾਪਰਟੀ ਸਾਂਭਣੀ ਚਾਹੀਦੀ ਆ, ਇਹਦੇ ਮਾਂ ਪਿਓ ਨੇ ਸਾਰਿਆਂ ਨੇ ਰਲ ਕੇ।
ਭਾਜੀ,
ਉਹ ਯਾਰ ਸਾਰੇ ਕਿਉਂ ਬੋਲੀ ਜਾਂਦੇ?
ਬੋਲੋ।
ਵੀ ਪੰਡਤ ਦੇ ਨਾਲ ਇਹਦੇ ਕੁੜੀ ਦੇ ਹੈਗੇ ਆ ਕਿਨਾਲੇ ਦਾ ਸੰਬੰਧ, ਤੇ ਉਹਦੇ ਕੋਲ ਨਾਲੇ ਕੰਮ ਸਿੱਖਦੀ ਆ, ਜਾਂਦੀ ਆ, ਤੇ ਉਹਦੇ ਨਾਲ ਹੀ ਪਤਾ ਨਹੀਂ ਇਹਦੀ ਕੋਈ ਗੱਲਬਾਤ ਹੋ ਗਈ ਆ, ਤੇ ਜਿਹਦੇ ਨਾਲ ਆ ਪੰਡਤ ਤੇ ਪੰਡਤ ਦੀ ਵਹੁਟੀ ਜਿਹੜੀ ਆ ਤੇ ਨਾਲ ਉਹਦੇ ਦੋਨੋਂ ਭਰਾ ਆ, ਮੇਨ ਆ 5 ਜਾਣੇ ਤੇ ਹੈਗੇ ਆ, ਬਾਕੀ ਦਾ ਹੋਰ ਦਾ ਇਹਨਾਂ ਨੂੰ ਕੋਈ ਪਤਾ ਲੱਗੇਗਾ ਵੀ ਜੇ ਕਿਨਾਲੇ ਦਾ ਕਿਹੜਾ ਕਿਹੜਾ ਨਾਲ ਰਲਿਆ ਏ।
ਠੀਕ ਹੈ,
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਕਰਦੇ ਹਾਂ ਸਾਨੂੰ ਸਾਰਾ ਇਨਸਾਫ ਦਿੱਤਾ ਜਾਵੇ। ਅਸੀਂ ਕਿੰਨਾ ਵਾਲੇ ਦਾ ਗਰੀਬ ਬੰਦੇ ਆ ਵੀ ਕਿੰਨਾ ਵਾਲੇ ਦਾ ਅਸੀਂ ਤੇ ਇਹੋ ਚਾਹੁੰਦੇ ਆ ਵੀ ਸਾਨੂੰ ਇਨਸਾਫ ਮਿਲ ਜਾਵੇ। ਦੋਵਾਂ ਜੀਆਂ ਦੀ ਜਿਹੜੀ ਜੇ ਅੰਨ ਮਹੀਨੇ ਹੋ ਗਏ, 8 ਮਹੀਨੇ 9 ਮਹੀਨੇ ਹੋ ਚੱਲੇ ਆ ਵੀ ਦੋਵਾਂ ਦੀ ਆਪੋ 'ਚ ਅਣਬਣ ਹੈਗੀ ਸੀ, ਤੇ ਉਹ ਮੁੰਡਾ ਜਿੱਦਾਂ ਡੱਕਦਾ ਸੀ ਤੇ ਉਹਨੂੰ ਕਹਿੰਦੇ ਸੀ ਕਿ ਨਾਲੇ ਦਾ ਮੈਂ ਨਹੀਂ ਜਾਣ ਦੇਣਾ, ਤੇ ਪੰਡਤ ਤੋਂ ਜਾਣ ਤੋਂ ਡੱਕਦਾ ਸੀ ਮੁੰਡਾ, ਤੇ ਉੱਥੇ ਫੇਰ ਕਹਿੰਦੀ ਸੀ ਮੈਂ ਜਾਣਾ ਹੀ ਜਾਣਾ ਹੈ।
ਠੀਕ ਹੈ।
ਲੜ ਲੜ ਕੇ ਵੀ ਚਲ ਗਈ ਸੀ, 2 ਮਹੀਨੇ ਉੱਥੇ ਆਪਣੇ ਪੇਕੇ ਵੀ ਰਹਿ ਕੇ ਆਈ ਆ, ਤੇ ਕਿੰਨਾ ਵਾਲੇ ਦਾ ਉਹਦੇ ਵਿੱਚੋਂ।